ਅੱਜ ਅਸੀਂ ਪਹੁੰਚੇ ਹਾਂ ਜੀ ਗੁਰਦਾਸਪੁਰ ਪਠਾਨਕੋਟ ਹਾਈਵੇ ਤੇ। ਸੋ ਗੁਰਦਾਸਪੁਰ ਪਠਾਨਕੋਟ ਹਾਈਵੇ ਤੇ ਪਹੁੰਚਣ ਦਾ ਸਾਡਾ ਇੱਕ ਕਾਰਨ ਸੀ ਜੀ। ਤੁਸੀਂ ਯਕੀਨ ਮੰਨਿਓ ਵੀ ਮੈਂ ਜ਼ਿਆਦਾ ਨਹੀਂ ਕਹਿੰਦਾ ਤਾਂ ਗੁਰਦਾਸਪੁਰ ਬੱਬਰੀ ਬਾਈਪਾਸ ਤੋਂ ਲੈ ਕੇ ਤੇ ਆਪਾਂ ਪਠਾਨਕੋਟ ਤੱਕ ਦੀ ਗੱਲ ਕਰੀਏ ਤਾਂ ਅਨੇਕਾਂ ਜਗ੍ਹਾ ਤੇ ਜਿਹੜਾ ਵਾ ਜੀ ਲੋਕਾਂ ਵੱਲੋਂ ਜਿਹੜਾ ਵਾ ਜੀ ਰਸਤੇ ਬਣਾ ਦਿੱਤੇ ਗਏ ਨੇ। ਬੇਸ਼ੁਮਾਰ ਹਾਈਵੇ ਨੂੰ ਤੋੜ ਤੋੜ ਕੇ, ਜਿਹੜਾ ਹਾਈਵੇ ਦੇ ਫੁੱਟਪਾਥ ਹੁੰਦਾ ਜਿਹੜਾ ਜੀ, ਉਹਨੂੰ ਡਿਵਾਈਡਰਾਂ ਨੂੰ ਤੋੜ ਕੇ ਜਿਹੜੇ ਰਾਹ ਬਣਾਏ ਦੇ ਆ। ਸੋ ਇਹ ਰਾਹ ਜਿਹੜੇ ਆ ਨਾ ਜੀ, ਰੋਜ਼ਾਨਾ ਹਾਦਸਿਆਂ ਦਾ ਕਾਰਨ ਬਣ ਰਹੇ ਆ ਰੋਜ਼ਾਨਾ। ਯਕੀਨ ਮੰਨਿਓ ਵੀ ਇੱਥੋਂ ਜਦੋਂ ਲੋਕ, ਹੁਣ ਦੇਖੋ ਇਹ ਹਾਈਵੇ ਇੰਨਾ ਚੱਲ ਰਿਹਾ ਵਾ, ਜਦੋਂ ਇਸ ਸਾਈਡ ਤੋਂ ਕੋਈ ਆਉਂਦਾ ਵਾ ਤੇ ਇਹਨੂੰ ਕ੍ਰਾਸ ਕਰਨਾ ਉਹਨੇ ਹੁੰਦਾ ਵਾ, ਤਾਂ ਅਚਨਚੇਤ ਜਦੋਂ ਨਿਕਲਦਾ ਵਾ ਤਾਂ ਅੱਗੋਂ ਕੋਈ ਗੱਡੀ ਹਾਈਵੇ ਤੇ ਫਾਸਟ ਗੱਡੀ ਹੁੰਦੀ ਆ, ਜਦੋਂ ਫਾਸਟ ਗੱਡੀ ਆਉਂਦੀ ਆ ਤਾਂ ਉਹਨੂੰ ਚੁੱਕ ਦਿੰਦੀ ਆ। ਸੋ ਇੱਦਾਂ ਕਈ ਹਾਦਸੇ ਜਿਹੜੇ ਇੱਥੇ ਵਾਪਰ ਚੁੱਕੇ ਨੇ ਔਰ ਕਈ ਵਾਪਰਦੇ ਨੇ, ਤਕਰੀਬਨ ਤਕਰੀਬਨ ਜਿਹੜੇ ਰੋਜ਼ਾਨਾ ਹਾਦਸੇ ਵਾਪਰ ਰਹੇ ਨੇ। ਸੋ ਇਹਨਾਂ ਹਾਦਸਿਆਂ ਨੂੰ ਰੋਕਣ ਲਈ ਜਿਹੜਾ ਵਾ ਜੀ ਕਿਤੇ ਨਾ ਕਿਤੇ ਹਾਈਵੇ ਨੂੰ ਅੱਗੇ ਆਉਣਾ ਪਏਗਾ। ਹਾਈਵੇ ਜਿਹੜਾ ਵਾ ਜੀ ਗਹਿਰੀ ਨੀਂਦ ਵਿੱਚ ਸੁੱਤਾ ਦਾ ਵਾ, ਗਹਿਰੀ ਨੀਂਦ ਵਿੱਚ ਸੁੱਤਾ ਦਾ ਵਾ, ਸੋ ਉਹਦਾ ਕੋਈ ਧਿਆਨ ਨਹੀਂ ਹੈਗਾ। ਸੋ ਇਹਦੇ ਵੱਲ ਧਿਆਨ ਦੇਣ ਦੀ ਬਹੁਤ ਜ਼ਰੂਰਤ ਆ, ਕਿਉਂਕਿ ਲਗਾਤਾਰ ਹਾਦਸਿਆਂ ਦਾ ਕਾਰਨ ਇਹੀ ਹੋ ਰਿਹਾ ਵਾ। ਸੋ ਇਹ ਤੁਹਾਨੂੰ ਅਸੀਂ ਪਹਿਲਾ ਪੁਆਇੰਟ ਦਿਖਾਇਆ ਵਾ ਜੀ। ਇਸ ਤੋਂ ਅੱਗੇ ਚੱਲਦੇ ਹਾਂ, ਤੁਹਾਨੂੰ ਅਗਲੇ ਪੁਆਇੰਟ ਦਿਖਾਉਂਦੇ ਹਾਂ। ਅਗਲੇ ਪੁਆਇੰਟ ਜਿਹੜੇ ਉੱਥੇ ਵੀ ਹਾਲਾਤ ਬੜੇ ਮਾੜੇ ਆ ਜੀ। ਉੱਥੇ ਵੀ ਇੱਦਾਂ ਹੀ ਜਿਹੜੇ ਰਸਤੇ ਇਹਨਾਂ ਨੇ ਖੋਲ੍ਹੇ ਦੇ ਆ, ਤੋੜੇ ਦੇ ਆ ਔਰ ਰਾਹ ਬਣਾਏ ਦੇ ਆ, ਔਰ ਇਹਨਾਂ ਰਾਹਾਂ ਕਰਕੇ ਜਿਹੜਾ ਜੀ ਰੋਜ਼ਾਨਾ ਹਾਦਸਾ ਵਾਪਰ ਰਿਹਾ ਵਾ। ਸੋ ਇੱਕ ਅਸੀਂ ਕੋਈ ਮੇਰੇ ਹਿਸਾਬ ਨਾਲ ਸਾਢੇ ਕੁ ਦਸ ਦਾ ਟਾਈਮ ਸੀ ਜਦੋਂ ਇਸ ਹਾਦਸੇ ਤੇ ਇਹਦੇ ਉੱਤੇ ਆਪਣਾ ਇੱਕ ਐਕਸੀਡੈਂਟ ਹੋਇਆ ਜੀ, ਪਰ ਚਲੋ ਜਾਨ ਬਚ ਗਈ, ਪਰ ਹਾਦਸੇ ਜਿਹੜੇ ਆ ਜੀ ਵਾਪਰ ਰਹੇ ਆ। ਇਹਨਾਂ ਹਾਦਸਿਆਂ ਨੂੰ ਰੋਕਣ ਵਾਸਤੇ ਜਿਹੜਾ ਵਾ ਜੀ ਹਾਈਵੇ ਅਥਾਰਟੀ ਜਿਹੜੀ ਅੱਗੇ ਆਏ ਔਰ ਇਹ ਰਾਹ ਜਿਹੜੇ ਬੰਦ ਕਰਾਏ ਜਾਣ, ਔਰ ਹੋ ਸਕੇ ਤਾਂ ਇੱਥੇ ਪਤਾ ਕੀਤਾ ਜਾਏ ਜੀ, ਹੋ ਸਕੇ ਤਾਂ ਇਹ ਫੁੱਟਪਾਥ ਜਿਹੜਾ ਵਾ ਨਾ ਜੀ, ਇਹਦੇ ਸਾਈਡਾਂ ਤੇ ਗ੍ਰਿਲ ਲੱਗੀ ਜਾਵੇ। ਜੇਕਰ ਗ੍ਰਿਲ ਲੱਗੀ ਹੋਏਗੀ ਤਾਂ ਆਰਾਮ ਹੋਏਗਾ, ਸੇਫਟੀ ਹੋਏਗੀ। ਆਹ ਦੇਖੋ ਗੱਡੀ ਦਿਖਾਓ ਪਿੱਛੇ ਭਾਜੀ, ਦੇਖੋ ਇਹ ਗੱਡੀਆਂ ਇੱਥੋਂ ਨਿਕਲਦੀਆਂ ਨੇ, ਗਲਤ ਤਰੀਕੇ ਨਾਲ ਨਿਕਲਦੀਆਂ ਨੇ, ਰਾਹ ਬਣਾਏ ਦੇ ਆ, ਇੱਥੋਂ ਕ੍ਰਾਸ ਕਰਦੀਆਂ ਨੇ ਤਾਂ ਅੱਗੇ ਹਾਦਸਿਆਂ ਦਾ ਕਾਰਨ ਬਣ ਜਾਂਦੀਆਂ ਵਾ। ਸੋ ਕਿਤੇ ਨਾ ਕਿਤੇ ਇਹਨਾਂ ਹਾਦਸਿਆਂ ਨੂੰ ਰੋਕਣਾ ਜ਼ਰੂਰੀ ਆ ਜੀ, ਸਮੇਂ ਦੀ ਜ਼ਰੂਰਤ ਆ। ਸੋ ਇਹ ਤਸਵੀਰਾਂ ਸਾਂਝੀਆਂ ਕਰਨ ਦਾ ਮਕਸਦ, ਸਾਡਾ ਮੇਨ ਮਕਸਦ ਇਹੀ ਸੀ ਵੀ ਇਹ ਸੁਚੇਤ ਕੀਤਾ ਜਾਵੇ, ਹਾਈਵੇ ਨੂੰ ਜਾਗਰੂਕ ਕੀਤਾ ਜਾਵੇ ਔਰ ਹਾਈਵੇ ਅਥਾਰਟੀ ਜਿਹੜੀ ਐਕਸ਼ਨ ਲਵੇ ਔਰ ਇਹ ਜਿਹੜੇ ਆ ਰਸਤੇ ਬੰਦ ਕੀਤੇ ਜਾਣ, ਕਿਉਂਕਿ ਸਾਨੂੰ ਰੋਜ਼ਾਨਾ ਜਿਹੜੀਆਂ ਲੋਕ ਵੀ ਕਾਲਸ ਕਰ ਰਹੇ ਸੀ ਵੀ ਭਾਜੀ ਹਾਦਸੇ ਬੜੇ ਹੋ ਰਹੇ ਆ, ਇਹਦੇ ਉੱਤੇ ਖਬਰ ਫਲੈਸ਼ ਕਰੋ। ਸੋ ਆਪਾਂ ਇਸ ਖਬਰ ਨੂੰ ਇਸ ਲਈ ਫਲੈਸ਼ ਕਰ ਰਹੇ ਹਾਂ ਵੀ ਇਹਨਾਂ ਹਾਦਸਿਆਂ ਨੂੰ ਰੋਕਿਆ ਜਾਵੇ ਜੀ। ਸੋ ਇਹਦੇ ਪਿੱਛੇ ਤੁਸੀਂ ਦੇਖੋ ਗੱਡੀ ਹੋਰ ਇੱਕ ਆ ਰਹੀ ਹੈ, ਇਹਨੇ ਵੀ ਇੱਦਾਂ ਨਿਕਲਣਾ ਸੀ ਪਰ ਸਾਨੂੰ ਦੇਖ ਕੇ ਜਿਹੜਾ ਇਹਨਾਂ ਨੇ ਗੱਡੀ ਅੱਗੇ ਨੂੰ ਤੋਰ ਲਈ ਹੈ ਜੀ। ਸੋ ਇਹ ਦੇਖੋ ਤੁਸੀਂ, ਇਹਨੂੰ ਤੋੜ ਕੇ ਨਾ ਜਿਹੜਾ ਇਹ ਲੋਹੇ ਦੇ ਜਿਹੜੇ ਇਹ ਇਹ ਦੇਖੋ ਤੁਸੀਂ, ਆਹ ਜਿਹੜੇ ਪੁਆਇੰਟ ਆ ਜਿਹੜੇ ਇਹਦੇ ਕਿਨਾਰੇ ਆ, ਤੋੜ ਕੇ ਜਿਹੜੇ ਇੱਧਰ ਸੁੱਟਤੇ ਵਿੱਚ ਔਰ ਅੰਦਰੋਂ ਪੂਰਾ ਪਲੇਨ ਕਰ ਦਿੱਤਾ ਗਿਆ ਜੀ। ਸੋ ਅਗਲੇ ਪੁਆਇੰਟ ਤੇ ਚੱਲਦੇ ਆ, ਤੁਹਾਨੂੰ ਉੱਥੇ ਦਿਖਾਉਂਦੇ ਆ ਵੀ ਕੀ ਹਾਲਾਤ ਨੇ ਜੀ। ਸੋ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਸੀ ਵੀ ਕਿਸ ਤਰੀਕੇ ਨਾਲ ਹਾਈਵੇ ਉੱਪਰ ਜਿਹੜੇ ਲੋਕਾਂ ਨੇ ਕੱਟ ਬਣਾਏ ਦੇ ਆ ਜੀ, ਯਾਨੀ ਕਿ ਰਾਹ ਬਣਾਏ ਆ ਜੀ। ਸੋ ਇਹ ਮੰਡੀ ਆ ਜੀ ਸਾਈਡ ਤੇ, ਦਾਣਾ ਮੰਡੀ ਆ। ਸੋ ਦਾਣਾ ਮੰਡੀ ਲਾਗੋਂ ਵੀ ਜਿਹੜਾ ਵੀ ਜੀ ਦੋ ਤੋਂ ਤਿੰਨ ਜਗ੍ਹਾ ਤੇ ਰਾਹ ਬਣਾਏ ਦੇ ਆ। ਸੋ ਇਹ ਰਾਹ ਜਿਹੜੇ ਆ ਜੀ, ਇਹ ਬਾਈਕ ਕੱਢਣ ਵਾਸਤੇ ਰਾਹ ਬਣਾਏ ਦੇ ਆ। ਦੇਖੋ ਤੁਸੀਂ, ਆਹ ਤਸਵੀਰਾਂ ਦੇਖੋ ਤੁਸੀਂ, ਇੱਥੋਂ ਜਿਹੜਾ ਵਾ ਰਾਹ ਬਣਾਇਆ ਦਾ ਵਾ, ਇਹ ਮੋਟਰਸਾਈਕਲ ਸਵਾਰ ਜਿਹੜੇ ਜੀ ਉਹ ਇੱਥੋਂ ਨਿਕਲਦੇ ਨੇ ਔਰ ਇਸ ਤੋਂ ਜਿਹੜੇ ਵੱਡੇ ਕੱਟ ਆ, ਉਹ ਤੁਹਾਨੂੰ ਪਿੱਛੇ ਦਿਖਾਏ ਅਸੀਂ, ਔਰ ਅੱਗੇ ਵੀ ਬੇਸ਼ੁਮਾਰ ਵੱਡੇ ਕੱਟ ਆ ਜਿੱਥੋਂ ਗੱਡੀਆਂ ਨਿਕਲਦੀਆਂ ਵਾ। ਸੋ ਇਹ ਦੇਖੋ ਤੁਸੀਂ, ਇੱਥੇ ਇੱਟਾਂ ਲਾ ਦਿੰਦੇ ਆ, ਇੱਕ ਸਾਈਡ ਤੇ ਇੱਟਾਂ ਲਾ ਦਿੰਦੇ ਆ ਔਰ ਇੱਟਾਂ ਤੋਂ ਇੱਥੋਂ ਚੜ੍ਹਾ ਕੇ ਮੋਟਰਸਾਈਕਲ ਜਿਹੜਾ ਵਾ ਜੀ, ਇਹ ਰਾਹ ਬਣਾਇਆ ਦਾ ਜੀ, ਇਸ ਰਸਤੇ ਜਿਹੜਾ ਵਾ ਇਹ ਇੱਧਰ ਕ੍ਰਾਸ ਕਰਦੇ ਆ। ਹੁਣ ਤੁਸੀਂ ਇਹ ਦੇਖੋ ਵੀ ਜਦੋਂ ਇੱਧਰੋਂ ਕ੍ਰਾਸ ਕਰਦੇ ਆ ਤਾਂ ਇੱਧਰੋਂ ਇੰਨੀ ਫਾਸਟ ਗੱਡੀਆਂ ਹੁੰਦੀਆਂ ਵਾ, ਜਦੋਂ ਇੱਥੋਂ ਕ੍ਰਾਸ ਕਰਦੇ ਆ ਤਾਂ ਇੱਧਰ ਬੂਟੇ ਲੱਗੇ ਦੇ ਆ, ਦਿਖਾਈ ਕੁਛ ਨਹੀਂ ਦਿੰਦਾ। ਇਹ ਦੇਖੋ ਤੁਸੀਂ, ਇਹ ਪੌਦੇ ਲੱਗੇ ਦੇ ਆ ਔਰ ਜਦੋਂ ਦਿਖਾਈ ਕੁਛ ਨਹੀਂ ਦਿੰਦਾ ਤਾਂ ਇੱਥੋਂ ਕ੍ਰਾਸ ਕਰਦੇ ਆ ਤਾਂ ਨਾਲ ਹੀ ਇਹ ਗੱਡੀ ਜਿਹੜੀ ਹੈ ਚਪੇਟ ਕੇ ਲੈ ਜਾਂਦੀ ਆ, ਯਾਨੀ ਕਿ ਚੁੱਕ ਕੇ ਲੈ ਜਾਂਦੀਆਂ ਵਾ। ਮੇਨ ਕਾਰਨ ਜਿਹੜਾ ਵਾ ਜੀ, ਜ਼ਿਆਦਾਤਰ ਜਿਹੜੇ ਐਕਸੀਡੈਂਟ ਹੁੰਦੇ ਆ ਜੀ, ਉਹ ਹੁੰਦੇ ਆ ਬਾਈਕਸ ਦੇ, ਮੋਟਰਸਾਈਕਲ ਦੇ। ਸਕੂਟਰੀ, ਮੋਟਰਸਾਈਕਲ ਜਿਹੜੀ ਹੈ ਜੀ, ਇੱਥੋਂ ਕੱਢਦੇ ਜਦੋਂ ਤਾਂ ਉਹ ਹਾਦਸੇ ਦਾ ਸ਼ਿਕਾਰ ਹੋ ਜਾਂਦੀਆਂ ਵਾ। ਔਰ ਇਹ ਜਿਹੜੇ ਰਸਤੇ ਨਿੱਕੇ ਰਸਤੇ ਆ ਜੀ, ਛੋਟੇ ਜਿਹੜੇ ਆ, ਇਹ ਤਾਂ ਬੇਸ਼ੁਮਾਰ ਰਸਤੇ ਬਣਾਏ ਦੇ ਆ ਜੀ, ਬੇਸ਼ੁਮਾਰ। ਇਹ ਤੁਸੀਂ ਯਕੀਨ ਮੰਨਿਓ, ਹਾਈਵੇ ਉੱਤੇ ਬੇਸ਼ੁਮਾਰ ਆ। ਸੋ ਜਿਹੜੇ ਵੱਡੇ ਰਸਤੇ ਆ ਜੀ, ਉਹ ਥੋੜ੍ਹਾ ਥੋੜ੍ਹਾ ਗੈਪ ਆ ਗਏ ਆ ਔਰ ਛੋਟੇ ਰਸਤੇ ਜਿਹੜੇ ਉਹ ਤਾਂ ਬੇਅੰਤ ਵਾ ਜੀ। ਸੋ ਇਹ ਮੇਨ ਮਕਸਦ ਇਹੀ ਸਾਡਾ ਖਬਰ ਦਿਖਾਉਣ ਦਾ ਵੀ ਇਹਨਾਂ ਰਸਤਿਆਂ ਨੂੰ ਬੰਦ ਕੀਤਾ ਜਾਵੇ, ਇੱਥੇ ਜਾਂ ਕੋਈ ਲੋਹੇ ਦੀ ਗ੍ਰਿਲ ਲੱਗੇ। ਦੇਖੋ, ਇਹ ਤਸਵੀਰ ਭਾਈ ਦਿਖਾਓ ਜਰਾ। ਆਹ ਸਾਈਡ ਜਿਹੜੀ ਹੈ, ਜੇਕਰ ਲੋਹੇ ਦੀ ਗ੍ਰਿਲ ਲੱਗੀ ਹੋਏਗੀ ਤਾਂ ਨੈਚੁਰਲੀ ਹੈ ਵੀ ਗ੍ਰਿਲ ਦੇ ਨਾਲ ਜਿਹੜਾ ਵਾ ਕਵਰ ਹੋ ਜਾਏਗਾ, ਤਾਂ ਇਹਦੇ ਉੱਤੇ ਕੋਈ ਰਸਤਾ ਨਹੀਂ ਬਣਾ ਪਾਏਗਾ ਔਰ ਆਪਣੇ ਹਿਸਾਬ ਨਾਲ ਜਿਹੜਾ ਰਾਹ ਬਣਦਾ ਵਾ ਜੀ, ਉਸ ਰਸਤੇ ਆਏਗਾ। ਪਰ ਜੇਕਰ ਇਹ ਗ੍ਰਿਲ ਹੀ ਨਾ ਲੱਗੀ, ਇੱਦਾਂ ਹੀ ਰਿਹਾ ਜੇ, ਛੋਟੇ ਛੋਟੇ ਤਾਂ ਫੁੱਟਪਾਥ ਆ ਜੀ ਔਰ ਇਹ ਸੀਮੈਂਟ ਜਿਹੜਾ ਤੋੜ ਕੇ ਆਰਾਮ ਨਾਲ ਲੋਕੀ ਨਿਕਲ ਜਾਂਦੇ ਆ। ਤੁਸੀਂ ਯਕੀਨ ਮੰਨਿਓ ਕਿ ਥੋੜ੍ਹੀ ਦੇਰ ਦੀ ਗੱਲ ਹੀ ਆ ਜੇ, ਦੀਨਾਨਗਰ ਵੀ ਇਸ ਤਰ੍ਹਾਂ ਇੱਕ ਰਸਤਾ ਬਣਿਆ ਦਾ ਸੀ। ਉੱਥੋਂ ਮਹਿਲਾ ਜਿਹੜੀ ਆ ਜੀ, ਉਹਨੇ ਐਕਟਿਵਾ ਆਪਣੀ ਇੱਦਾਂ ਮੋੜੀ ਆ, ਐਕਟਿਵਾ ਮੋੜ ਕੇ ਇੱਦਾਂ ਰਸਤੇ ਵਿੱਚੋਂ ਜਦੋਂ ਬਾਹਰ ਕੱਢੀ ਆ, ਰੋਡ ਦੇ ਉੱਪਰ ਚੜ੍ਹੀ ਆ, ਤਾਂ ਪਿੱਛੋਂ ਇੱਕ ਗੱਡੀ ਆਈ ਹੈ ਜੀ, ਗੱਡੀ ਨੇ ਚੁੱਕਤਾ ਉਹਨੂੰ ਔਰ ਉਸ ਮਹਿਲਾ ਦੀ ਮੌਕੇ 'ਤੇ ਮੌਤ ਹੋ ਗਈ। ਉਸ ਤੋਂ ਬਾਅਦ ਇੱਕ ਦੋ ਹੋਰ ਕੇਸ ਹੋਏ ਆ ਜੀ। ਇੱਕ ਤਾਂ ਸਾਡੇ ਸਾਹਮਣੇ ਸਾਹਮਣੇ ਦੇਖਦੇ ਦੇਖਦੇ ਜਿਹੜਾ ਕੇਸ ਹੋਇਆ ਜੀ, ਇੱਕ ਬੰਦਾ ਸੀ, ਉਹ ਬਾਈਕ ਲੈ ਕੇ ਇੱਦਾਂ ਕੱਟ ਕੀਤਾ ਨੇ ਔਰ ਉਹ ਬਾਈਕ ਨੂੰ ਜਿਹੜਾ ਅੱਗੇ ਗੱਡੀ ਚੁੱਕ ਗਈ ਔਰ ਬੰਦਾ ਮੌਕੇ 'ਤੇ ਡੈਥ ਹੋ ਗਈ ਉਹਦੀ ਵੀ। ਸੋ ਇੱਦਾਂ ਦੇ ਅਨੇਕਾਂ ਕੇਸ ਹੋ ਗਏ ਆ ਜੀ। ਸੋ ਇਹ ਕੇਸ ਜਿਹੜਾ ਵਾ ਨਾ, ਅਸੀਂ ਇੱਕ ਦੋ ਕੇਸ ਆਪਣੀ ਅੱਖੀਂ ਵੀ ਦੇਖੇ ਆ ਜੀ। ਸੋ ਇਸ ਲਈ ਸਾਡੇ ਕੋਲ ਤਾਂ ਰਿਹਾ ਨਹੀਂ ਗਿਆ ਜੀ। ਅਸੀਂ ਇਸ ਚੀਜ਼ ਨੂੰ ਜਿਹੜਾ ਤਾਂ ਚੁੱਕਿਆ ਵਾ ਇਸ ਮੁੱਦੇ ਨੂੰ ਵੀ ਇਹਦੇ ਵੱਲ ਧਿਆਨ ਦਿੱਤਾ ਜਾਵੇ, ਪ੍ਰਸ਼ਾਸਨ ਧਿਆਨ ਦੇਵੇ। ਦੇਖੋ, ਡਿਪਟੀ ਕਮਿਸ਼ਨਰ ਗੁਰਦਾਸਪੁਰ ਧਿਆਨ ਦੇਣ ਔਰ ਜਿਹੜਾ ਵਾ ਹਾਈਵੇ ਦਾ ਵਿਭਾਗ ਜਿਹੜਾ ਵਾ, ਹਾਈਵੇ ਅਥਾਰਟੀ ਜਿਹੜੀ ਆ, ਉਹ ਇਸ ਵੱਲ ਧਿਆਨ ਦੇਵੇ ਔਰ ਇਹਨਾਂ ਰਸਤਿਆਂ ਨੂੰ ਟੋਟਲ ਬੰਦ ਕੀਤਾ ਜਾਵੇ। ਕਿਉਂਕਿ ਪਠਾਨਕੋਟ ਤੋਂ ਲੈ ਕੇ ਤਾਂ ਗੁਰਦਾਸਪੁਰ ਦੀ ਮੈਂ ਗੱਲ ਕਰ ਰਿਹਾ, ਬਟਾਲਾ ਅੱਗੇ ਅਸੀਂ ਲੈ ਜਾਈਏ ਤਾਂ ਅੱਗੇ ਤਾਂ ਬੇਸ਼ੁਮਾਰ ਤੁਹਾਨੂੰ ਉੱਧਰ ਵੀ ਮਿਲਣਗੇ, ਪਰ ਅਸੀਂ ਆਪਣੇ ਏਰੀਏ ਦੀ ਗੱਲ ਕਰੀਏ ਤਾਂ ਸਾਡੇ ਏਰੀਏ ਵਿੱਚ ਬੇਸ਼ੁਮਾਰ ਨੇ। ਸੋ ਅਸੀਂ ਕਹਿੰਦੇ ਵੀ ਇਹਨਾਂ ਰਸਤਿਆਂ ਨੂੰ ਬੰਦ ਕੀਤਾ ਜਾਵੇ ਤਾਂ ਜੋ ਕਿਤੇ ਨਾ ਕਿਤੇ ਹਾਦਸਿਆਂ ਨੂੰ ਜਿਹੜਾ ਵਾ ਜੀ ਠੱਲ੍ਹ ਪਾਈ ਜਾਵੇ। ਕਿਉਂਕਿ ਇਹ ਦੇਖੋ, ਟੈਕਸ ਦਿੰਦੇ ਹਾਂ ਜੀ ਅਸੀਂ, ਰੋਡ ਟੈਕਸ ਦੇ ਰਹੇ ਹਾਂ, ਟੋਲ ਲੱਗੇ ਦੇ ਆ ਜੀ, ਟੋਲ 'ਤੇ ਵੀ ਟੈਕਸ ਦਿੰਦੇ ਹਾਂ, ਤਾਂ ਟੈਕਸ ਦਾ ਪੈਸਾ ਜਿਹੜਾ ਵਾ ਸਰਕਾਰਾਂ ਨੂੰ ਜਾ ਰਿਹਾ ਵਾ, ਉਹਦੇ ਬਾਵਜੂਦ ਵੀ ਸਾਨੂੰ ਫੈਸਿਲਿਟੀ ਕੋਈ ਨਹੀਂ ਮਿਲ ਰਹੀ ਜੀ, ਕਿਸੇ ਵੀ ਤਰ੍ਹਾਂ ਦੀ ਕੋਈ ਫੈਸਿਲਿਟੀ ਨਹੀਂ ਮਿਲ ਰਹੀ। ਜੇਕਰ ਫੋਨ ਬੂਥ ਦੀ ਗੱਲ ਕਰੀਏ ਤਾਂ ਇੱਥੇ ਫੋਨ ਬੂਥ ਲਗਾਏ ਦੇ, ਉਹ ਵੀ ਤੁਹਾਨੂੰ ਦਿਖਾਉਂਦੇ ਤਸਵੀਰ, ਉਹ ਵੀ ਟੋਟਲ ਬੰਦ ਪਏ ਦੇ ਆ ਜੀ। ਹਾਈਵੇ ਉੱਤੇ ਜਦੋਂ ਫੋਨ ਬੂਥ ਲਗਾਏ ਹੁੰਦੇ ਆ, ਉਹ ਚਾਲੂ ਹੋਣੇ ਚਾਹੀਦੇ ਆ, ਪਰ ਉਹ ਵੀ ਬੰਦ ਨੇ। ਹਾਈਵੇ ਰੋਡ ਤੋਂ ਜਗ੍ਹਾ ਜਗ੍ਹਾ ਤੇ ਤੋੜਿਆ ਦਾ ਵਾ, ਉੱਥੋਂ ਲੋਕੀ ਨਿਕਲ ਰਹੇ ਨੇ, ਹਾਦਸਿਆਂ ਦਾ ਸ਼ਿਕਾਰ ਹੋ ਰਹੇ ਨੇ। ਸੋ ਸਾਡਾ ਕਸੂਰ ਕੀ ਹੈ ਜੀ? ਸਾਡਾ ਕਸੂਰ ਹੈ ਵੀ ਅਸੀਂ ਟੈਕਸ ਦਿੰਦੇ ਹਾਂ। ਸੋ ਕਿਤੇ ਨਾ ਕਿਤੇ ਧਿਆਨ ਦੇਣ ਦੀ ਜ਼ਰੂਰਤ ਹੈ ਜੀ। ਸੋ ਮੈਂ ਤੁਹਾਨੂੰ ਇੱਕ ਫੋਨ ਬੂਥ ਵੀ ਦਿਖਾਉਂਦਾ ਵਾ, ਜਿਹੜਾ ਐਮਰਜੈਂਸੀ ਬੂਥ ਹੁੰਦਾ ਵਾ, ਉਹ ਵੀ ਬੰਦ ਪਿਆ ਦਾ ਜੀ। ਸੋ ਹਾਈਵੇ ਦੀਆਂ ਤੁਹਾਨੂੰ ਕਮੀਆਂ ਦੱਸ ਰਹੇ ਹਾਂ ਵੀ ਹਾਈਵੇ 'ਤੇ ਕੀ ਕੀ ਕਮੀਆਂ ਨੇ। ਹਾਂ, ਸੋ ਹਾਈਵੇ ਦੀਆਂ ਕਮੀਆਂ ਤੁਹਾਨੂੰ ਦੱਸ ਰਹੇ ਹਾਂ ਵੀ ਹਾਈਵੇ ਦੇ ਕੀ ਕੀ ਕਮੀਆਂ ਵਾ। ਸੋ ਬੇਸ਼ੁਮਾਰ ਕਮੀਆਂ ਹਾਈਵੇ ਤੇ ਜੀ। ਸੋ ਹੁਣ ਫੋਨ ਬੂਥ ਦੀ ਦੱਸ ਰਹੇ ਤੁਹਾਨੂੰ ਕਿ ਫੋਨ ਬੂਥ ਦੀ ਕਮੀ ਕੀ ਆ। ਸੋ ਇਹ ਜਿਹੜਾ ਫੋਨ ਬੂਥ ਹੈ ਜੀ, ਹਰ ਕਿਲੋਮੀਟਰ ਤੇ ਜਿਹੜਾ ਵਾ ਹਾਈਵੇ ਤੇ ਲਗਾਇਆ ਗਿਆ ਸੀ ਹਾਈਵੇ ਵੱਲੋਂ। ਇਹ ਤਾਂ ਲਗਾਇਆ ਗਿਆ ਸੀ ਵੀ ਜੇਕਰ ਕੋਈ ਤੁਹਾਡਾ ਰਸਤੇ 'ਚ ਕਿਸੇ ਦਾ ਰੱਬ ਨਾ ਕਰੇ ਹਾਦਸਾ ਹੋ ਜਾਂਦਾ ਵਾ, ਕੋਈ ਐਕਸੀਡੈਂਟ ਹੋ ਜਾਂਦਾ ਜਾਂ ਕਿਸੇ ਨੂੰ ਐਮਰਜੈਂਸੀ ਕਾਲ ਕਰਨੀ ਪੈਂਦੀ ਆ, ਤਾਂ ਇਹ ਪੁਆਇੰਟ ਦਿੱਤੇ ਸੀ ਵੀ ਇੱਥੋਂ ਤੁਸੀਂ ਨੱਪੋ ਔਰ ਇਹ ਕਾਲ ਜਿਹੜਾ ਸਪੀਕਰ ਜਿਹੜਾ ਵਾ ਜੀ ਆਪਣੇ ਆਪ ਚੱਲੇਗਾ, ਉਹ ਤੁਹਾਡੀ ਜਿਹੜੀ ਗੱਲਬਾਤ ਹੋ ਜਾਏਗੀ, ਐਮਰਜੈਂਸੀ ਨੰਬਰਾਂ 'ਤੇ ਤੁਹਾਡੀ ਗੱਲ ਹੋ ਜਾਏਗੀ, ਜਿਹੜੇ ਵੀ ਸਾਡੇ ਐਮਰਜੈਂਸੀ ਨੰਬਰ ਹੁੰਦੇ ਉਹਨਾਂ 'ਤੇ ਗੱਲ ਹੋ ਜਾਏਗੀ, ਉਹ ਤੁਰੰਤ ਜਿਹੜੀ ਹੈ ਜੀ ਉਹ ਸਰਵਿਸ ਮਿਲੇਗੀ। ਔਰ ਜੇਕਰ ਕੋਈ ਐਕਸੀਡੈਂਟ ਹਾਦਸਾਗ੍ਰਸਤ ਇੱਥੇ ਹੈਗਾ ਤਾਂ ਉਹਨੂੰ ਜਿਹੜਾ ਚੁੱਕ ਕੇ ਲੈ ਕੇ ਜਾਇਆ ਜਾਏਗਾ ਜੀ। ਐਂਬੂਲੈਂਸ ਦਾ ਨੰਬਰ ਵੀ ਹੁੰਦਾ ਜੀ, ਹੋਰ ਵਗੈਰਾ ਵਗੈਰਾ ਨੰਬਰ ਵੀ ਹੁੰਦੇ ਆ, ਸੌ ਨੰਬਰ ਵੀ ਇੱਥੇ ਹੁੰਦਾ ਵਾ। ਸੋ ਇਹ ਪਰ ਹੁਣ ਦੇਖੋ ਵੀ ਅਸੀਂ ਦੇਖਦੇ ਹਾਂ ਵੀ ਇਹਨੂੰ ਇਹ ਚੱਲਦਾ ਵੀ ਹੈ ਜਾਂ ਨਹੀਂ। ਭਾਈ ਲਾਗੇ ਆ ਕੇ ਦੱਸਿਓ ਜਰਾ, ਅਸੀਂ ਔਨ ਕਰਨ ਲੱਗੇ ਇਹਨੂੰ। ਤਕਰੀਬਨ ਮੈਨੂੰ ਤਾਂ ਇਹੀ ਪਤਾ ਲੱਗਾ ਵੀ ਚੱਲਦਾ ਕੋਈ ਨਹੀਂ ਹੈਗਾ ਜੀ। ਆਹ ਦੇਖੋ, ਸਵਿੱਚ ਅਸੀਂ ਦਬਾਤਾ ਜੀ, ਪਰ ਕੋਈ ਮੂਵਮੈਂਟ ਨਹੀਂ ਹੈਗੀ, ਕਿਸੇ ਤਰ੍ਹਾਂ ਦੀ ਕੋਈ ਆਵਾਜ਼ ਨਹੀਂ ਹੈਗੀ, ਕੋਈ ਇਹ 'ਚ ਮੂਵਮੈਂਟ ਨਹੀਂ ਹੈਗੀ। ਮੈਂ ਦੁਬਾਰਾ ਦਬਾਨਾ ਜੀ। ਮਤਲਬ ਵੀ ਇਹ ਚਿੱਟਾ ਹਾਥੀ ਬਣੇ ਦੀ ਹੈ ਜੀ, ਰੰਗ ਤੇ ਪੀਲਾ ਕੀਤਾ ਦਾ ਵਾ ਪਰ ਚਿੱਟਾ ਹਾਥੀ ਹੈ ਜੀ। ਉੱਪਰ ਜਿਹੜੇ ਬੈਟਰੀ ਬਾਕਸ ਆ ਜੀ, ਉਹਨਾਂ ਵਿੱਚ ਮੈਨੂੰ ਲੱਗਦਾ ਨਹੀਂ ਵੀ ਬੈਟਰੀਆਂ ਹੋਣਗੀਆਂ, ਕਿਉਂਕਿ ਇਹਦੇ ਸਾਹਮਣੇ ਇੱਕ ਬੂਥ ਵਾ ਜੀ, ਉਹ ਜਿਹੜਾ ਪਰਲੀ ਸਾਈਡ ਨੂੰ ਮਾਰਿਓ ਕੈਮਰਾ, ਉਸ ਸਾਈਡ ਜਿਹੜਾ ਬੂਥ ਵਾ ਉਹਦੇ ਉੱਪਰ ਤਾਂ ਬੈਟਰੀ ਨਹੀਂ ਆ, ਡੱਬੇ ਪੁੱਟ ਛੱਡੇ ਦੇ ਆ। ਸੋ ਇਹ ਜਿਹੜਾ ਵਾ ਜੀ, ਇਹ ਦੇਖੋ ਇੱਕ ਹੈਗਾ ਬੱਚਿਆਂ ਦਾ, ਪਰ ਇਹਦਾ ਵੀ ਹਾਲਾਤ ਮਾੜੇ ਆ। ਸੋ ਕਹਿਣ ਦਾ ਮਤਲਬ ਵੀ ਕੁੱਲ ਮਿਲਾ ਕੇ ਜਿਹੜਾ ਵਾ ਜੀ ਸਾਡੇ ਕੋਲ ਟੈਕਸ ਵਸੂਲਿਆ ਜਾਂਦਾ ਵਾ, ਉਹਦੇ ਬਾਵਜੂਦ ਵੀ ਸਾਨੂੰ ਜਿਹੜੀਆਂ ਫੈਸਿਲਿਟੀਆਂ ਨਹੀਂ ਦਿੱਤੀਆਂ ਜਾਂਦੀਆਂ, ਸਾਨੂੰ ਫੈਸਿਲਿਟੀਆਂ ਨਹੀਂ ਦਿੱਤੀਆਂ ਜਾਂਦੀਆਂ ਕਿਸੇ ਵੀ ਤਰ੍ਹਾਂ ਦੀ। ਹਾਈਵੇ ਜਿਹੜਾ ਸਾਨੂੰ ਫੈਸਿਲਿਟੀ ਨਹੀਂ ਦੇ ਰਿਹਾ, ਰੋਡ ਜਿਹੜਾ ਜਗ੍ਹਾ ਜਗ੍ਹਾ ਤੋਂ ਤੋੜਿਆ ਦਾ ਵਾ ਔਰ ਉਹਦੇ ਨਾਲ ਜਿਹੜੇ ਹਾਦਸੇ ਹੋ ਰਹੇ ਆ, ਰਸਤੇ ਬਣਾਏ ਦੇ ਆ ਜੀ, ਚੋਰ ਰਸਤੇ ਹੀ ਕਹਿ ਸਕਦੇ ਆ, ਜਿੱਥੋਂ ਲੋਕੀ ਨਿਕਲਦੇ ਤੇ ਹਾਦਸਿਆਂ ਦਾ ਸ਼ਿਕਾਰ ਹੋ ਜਾਂਦੇ ਆ। ਫੋਨ ਬੂਥ ਜਿਹੜੇ ਆ ਟੁੱਟੇ ਪਏ ਦੇ ਆ, ਬੰਦ ਪਏ ਦੇ ਆ। ਸੋ ਕਿਤੇ ਨਾ ਕਿਤੇ ਜੀ ਪ੍ਰਸ਼ਾਸਨ ਨੂੰ ਧਿਆਨ ਦੇਣਾ ਪਏਗਾ ਔਰ ਇਹਨਾਂ ਚੀਜ਼ਾਂ ਦਾ ਹੱਲ ਕਰਨਾ ਪਏਗਾ, ਕਿਉਂਕਿ ਇਹ ਹੱਲ ਹੋਏਗਾ ਤਾਂ ਅਸੀਂ ਲੋਕ ਜਿਹੜਾ ਚੰਗੀ ਜ਼ਿੰਦਗੀ ਜੀਵਾਂਗੇ, ਹਾਦਸਿਆਂ ਦਾ ਸ਼ਿਕਾਰ ਨਹੀਂ ਹੋਵਾਂਗੇ ਜੀ। ਔਰ ਤੁਸੀਂ ਲੋਕ ਵੀ ਅਵੇਅਰ ਹੋਵੋ, ਸਿਆਣੇ ਬਣੋ। ਜੇਕਰ ਵਿਭਾਗ ਤਾਂ ਲਾਪਰਵਾਹੀ ਕਰਦਾ ਹੀ ਕਰਦਾ ਵਾ, ਕਿਉਂਕਿ ਰਸਤੇ ਤੇ ਤੁਸੀਂ ਲੋਕਾਂ ਨੇ ਬਣਾਏ ਆ ਜੀ। ਸੋ ਤੁਸੀਂ ਲੋਕ ਵੀ ਇਹਨਾਂ ਲਿੰਕ ਰਸਤੇ 'ਚੋਂ ਨਾ ਨਿਕਲੋ, ਦੋ ਚਾਰ ਮਿੰਟ ਨਾਲ ਕੋਈ ਫਰਕ ਨਹੀਂ ਪੈਂਦਾ, ਪੂਰਾ ਕਵਰ ਕਰਕੇ ਆਪਣੇ ਰਸਤੇ ਤੋਂ ਆਓ, ਕਿਉਂਕਿ ਜਿਹੜਾ ਸ਼ਾਰਟਕਟ ਰਸਤਾ ਅਸੀਂ ਅਪਣਾਉਂਦੇ ਆ ਜੀ, ਸ਼ਾਰਟਕਟ ਰਸਤਾ ਹਮੇਸ਼ਾ ਨੁਕਸਾਨਦੇਹ ਹੁੰਦਾ ਵਾ। ਜ਼ਿੰਦਗੀ 'ਚ ਸ਼ਾਰਟਕਟ ਰਸਤਾ ਨਾ ਅਪਣਾਓ, ਜਿਹੜਾ ਵਾ ਜੀ ਤੁਸੀਂ ਸਹੀ ਰਸਤੇ ਚੱਲੋਗੇ ਤਾਂ ਜ਼ਿੰਦਗੀ 'ਚ ਕਾਮਯਾਬ ਰਹੋਗੇ ਜੀ। ਸੋ ਉਮੀਦ ਕਰਾਂਗੇ ਵੀ ਸਾਡੀ ਇਹ ਤੁਹਾਨੂੰ ਜਿਹੜੀ ਵੀਡੀਓ ਪਸੰਦ ਆਈ ਹੋਏਗੀ, ਇਹਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ ਤਾਂ ਜੋ ਆਮ ਲੋਕਾਂ ਨੂੰ ਵੀ ਇੱਕ ਮੈਸੇਜ ਮਿਲ ਸਕੇ ਔਰ ਲੋਕ ਜਿਹੜੇ ਆ ਜੀ ਇਹਨਾਂ ਰਸਤਿਆਂ ਤੋਂ ਚੁਕੰਨੇ ਹੋ ਸਕਣ, ਕਿਉਂਕਿ ਇਹ ਹਾਦਸਿਆਂ ਦਾ ਕਾਰਨ ਆ ਜੀ। ਇਹ ਕੋਈ ਪੱਕੇ ਰਸਤੇ ਨਹੀਂ ਹੈਗੇ, ਟੈਂਪਰੇਰੀ ਰਸਤੇ ਨੇ, ਇੱਥੇ ਹਾਦਸੇ ਵਾਪਰਦੇ ਨੇ। ਸੋ ਵੱਧ ਤੋਂ ਵੱਧ ਵੀਡੀਓ ਨੂੰ ਸ਼ੇਅਰ ਕਰ ਦਿਓ ਜੀ, ਕਿਉਂਕਿ ਅਸੀਂ ਤੁਹਾਨੂੰ ਜ਼ਿਆਦਾ ਹੋਰ ਤਾਂ ਕੁਛ ਨਹੀਂ ਕਹਿੰਦੇ, ਅਸੀਂ ਵੀਡੀਓ ਤੁਹਾਡੇ ਕੋਲ ਮੰਗਦੇ ਵੀ ਸ਼ੇਅਰ ਕਰ ਦਿਆ ਕਰੋ ਤਾਂ ਜੋ ਜਿਹੜੀ ਵੀਡੀਓ ਸਾਡਾ ਮੈਸੇਜ ਹੁੰਦਾ ਜੀ ਉਹ ਹਰੇਕ ਬੰਦੇ ਤੱਕ ਪਹੁੰਚ ਸਕੇ ਜੀ। ਸੋ ਉਮੀਦ ਕਰਾਂਗੇ ਵੀ ਤੁਹਾਨੂੰ ਇਹ ਵੀਡੀਓ ਸਾਡੀ ਪਸੰਦ ਆਈ ਹੋਏਗੀ, ਇਹ ਖਬਰ ਪਸੰਦ ਆਏਗੀ ਔਰ ਪ੍ਰਸ਼ਾਸਨ ਦੀਆਂ ਵੀ ਅੱਖਾਂ ਖੁੱਲ੍ਹਣਗੀਆਂ ਔਰ ਇਸ ਵੱਲ ਧਿਆਨ ਦਿੱਤਾ ਜਾਵੇਗਾ ਜੀ। ਸੋ ਗੁਰਦਾਸਪੁਰ ਤੋਂ ਵਿਜੇ ਸ਼ਰਮਾ ਦੇ ਨਾਲ ਰਜਿੰਦਰ ਸਿੰਘ ਦੀ ਵਿਸ਼ੇਸ਼ ਰਿਪੋਰਟ।